ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਸਮਾਲਸਰ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਘਰੇਲੂ ਝੋਟੀ ਵਿਖਾਉਣੀ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਪਸ਼ੂ ਬਾਈ ਦੇ ਦੁੱਧ ਤੇ ਲਾਏ ਆ। ਦੋਸਤੋ ਜਦੋਂ ਸੇਖੇ ਨੂੰ ਜਾਂਦੇ ਆ ਨਾ, ਕੱਸੀ ਦੇ ਉੱਤੇ ਬਾਈ ਦਾ ਖੇਤਾਂ 'ਚ ਘਰ ਆ। ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ ਨੰਬਰ 'ਤੇ ਕਨੈਕਟ ਕਰ ਸਕਦੇ ਆ। ਤੇ ਦੇਖ ਸਕਦੇ ਦੋਸਤੋ, ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਵੀਰੇ। ਰੇਸ਼ਮ ਸਿੰਘ, ਪਿੰਡ ਸਮਾਲਸਰ।
ਠੀਕ ਆ, ਜ਼ਿਲ੍ਹਾ ਮੋਗਾ ਹੈ ਨਾ, ਤਹਿਸੀਲ ਬਾਘਾ ਪੁਰਾਣਾ। ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ ਗਾਈਆਂ ਹੋਈਆਂ ਸੀ ਸੇਲ, ਫੋਨ ਵਧੀਆ ਏ?
ਹਾਂਜੀ ਹਾਂਜੀ, ਉਹ ਤਾਂ ਹੋ ਗਈ ਵੀਰੇ। ਹਾਂ ਹਾਂ, ਵਧੀਆ ਵੀਰੇ।
ਠੀਕ ਆ। ਤੇ ਜਿਹੜੀ ਆਪਾਂ ਆਹ ਝੋਟੀ ਅੱਜ ਵੇਚਣੀ ਆ, ਕਿੰਨਵਾਂ ਸੂਆ ਸੂਣਾ ਇਹਨੇ?
ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ। ਤੇ ਹੈ ਤਾਂ ਘਰ ਦੀ ਕੋਈ ਆਪਣੀ ਹੈ ਨਾ।
ਘਰ ਦੀ ਘਰ ਦੀ, ਹਾਂਜੀ।
ਪਹਿਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਇਹਨੇ ਚੌਦਾਂ ਪੰਦਰਾਂ ਕਿਲੋ ਦਿੱਤਾ ਵੀਰੇ।
ਚੌਦਾਂ ਪੰਦਰਾਂ। ਐਰਕੀ ਫਿਰ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਪਾ ਦੂ?
ਐਤਕੀ ਅਸੀਂ ਇਹਨੂੰ ਅਠਾਰਾਂ ਉੱਨੀ ਕਿਲੋ ਦੇਣਾ ਚਾਹੀਦਾ।
ਠੀਕ ਆ, ਅਠਾਰਾਂ ਉੱਨੀ ਕਿੱਲੋ ਦੁੱਧ ਪਾ ਦੂਗੀ।
ਹਾਂਜੀ।
ਤੇ ਟੀਕਾ ਭਰਵਾਇਆ ਕਿ ਝੋਟੇ ਤੋਂ ਕ੍ਰੋਸ?
ਟੀਕਾ ਭਰਵਾਇਆ।
ਠੀਕ ਆ। ਤੇ ਊਂ ਟੀਕੇ ਦਾ ਪਤਾ ਕਿਹੜਾ?
ਨਹੀਂ ਯਾਰ।
ਠੀਕ ਆ ਦੋਸਤੋ, ਬਾਈਆਂ ਦਾ ਵੀ ਟੀਕਾ ਰਖਵਾਇਆ। ਤੇ ਕਿੰਨੇ ਦਿਨ ਦੱਸਿਆ ਸੀ ਆਪਾਂ?
ਚੱਲ ਦਿਨ ਇਹਦੇ ਅੱਠ ਰਹਿੰਦੇ ਹਜੇ।
ਦਿਨ ਇਹਦੇ ਦਿਨ ਪੂਰੇ ਹੋਣ 'ਚ ਅੱਠ ਦਿਨ ਪਏ ਆ।
ਹਾਂ।
ਬਾਈਆਂ ਦਾ ਵੀ ਪਹਿਲੇ ਸੂਏ 'ਚ ਚੌਦਾਂ ਪੰਦਰਾਂ ਕਿੱਲੋ ਦੁੱਧ ਪ-
ਇੱਕੀ ਇੱਕੀ ਬਾਈ ਤਰੀਕ ਦੇ ਲਗਭਗ ਦਊਗੀ ਵੀਰੇ।
ਹਾਂ ਦੇਖ ਸਕਦੇ ਆ। ਹਜੇ ਦੋਸਤੋ ਨਵਾਈ ਨਹੀਂ ਸੀਗੀ, ਕਿਉਂਕਿ ਬਾਈ ਹੁਣੀ ਉੱਧਰ ਬਾਹਰ ਧੜਾ ਵਾਸਤੇ ਮਿੱਟੀ ਮੁੱਟੀ ਬਣਾਉਂਦੇ ਸੀ, ਉਵੇਂ ਹੀ ਅਸੀਂ ਵੀਡੀਓ ਬਣਾਉਣ ਲੱਗ ਗਏ ਇਹਦੀ। ਦੇਖ ਸਕਦੇ ਆ ਕੱਦ ਕਾਠ ਠੀਕ ਆ ਤੇ ਹਵਾਨਾ ਸੋਹਣਾ ਬਣਾਉਂਦੀ ਆ ਉਹਦੀ ਫਿਟਿੰਗ ਵਾਲਾ। ਤੇ ਬਾਕੀ ਜਿਹੜਾ ਥਣ ਆ ਦੋਸਤੋ ਦੇਖ ਸਕਦੇ, ਪੂਰੇ ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਗੈਪ 'ਚ ਨਿਖੜਵੇਂ ਲੱਗੇ ਵੇ ਆ। ਤੇ ਦੋਸਤੋ ਫੁੱਟ ਵਾਂਗੂ ਹਵਾਨਾ ਚੌੜਾ ਇਹਦਾ। ਖੁੱਲ੍ਹ ਗਏ, ਭੱਜਦੀ ਤਾਂ ਨਹੀਂ?
ਨਹੀਂ ਨਹੀਂ, ਨਹੀਂ ਭਾਈ ਦੀ ਜਿੰਨਾ ਤੈਨੂੰ ਵੇਖ ਕੇ ਕਰਦੀ ਹੈ ਨਾ।
ਦੇਖ ਸਕਦੇ ਜੈਲੀ ਆ ਦੋਸਤੋ, ਵੀ ਸੀਲ ਸ਼ਰੀਫ ਆ ਝੋਟੀ, ਇੰਨਾ ਨਹੀਂ ਕਰਦੀ, ਨਹੀਂ ਓਪਰੇ ਬੰਦੇ ਤੋਂ ਨਾ ਪਸ਼ੂ ਡਰਦਾ ਹੁੰਦਾ ਗਾ। ਬਾਕੀ ਪਿੱਠ ਪੁੜਾ ਦੇਖ ਸਕਦੇ ਝੋਟੀ ਦਾ। ਹਵਾਨਾ ਤਾਂ ਦੋਸਤੋ ਇਹਦਾ ਕਰਮ ਵਾਲੀ ਦਾ ਦੁੱਧ ਵਾਲਾ ਹੀ ਆ, ਦੇਖ ਸਕਦੇ ਠੋਸ ਹਵਾਨਾ ਜਿਹੜਾ ਐ ਹਵਾਨਾ ਹੋਵੇ ਨਾ ਦੋ ਦੋਸਤੋ, ਇਹੀ ਝੋਟੀਆਂ ਦੁੱਧ ਕੱਢਦੀਆਂ ਹੁੰਦੀਆਂ, ਦੇਖ ਸਕਦੇ ਆ। ਬਾਕੀ ਥਣ ਉੱਤੋਂ ਮੋਟਾ ਥੱਲੇ ਨੂੰ ਪਤਲਾ ਹੁੰਦਾ ਜਾਂਦਾ। ਧਾਰ ਵੀ ਦੋਸਤੋ ਗੰਨੇ ਵਰਗੀ ਧਾਰ ਨਿਕਲੂਗੀ, ਦੇਖ ਸਕਦੇ। ਚੰਗੀ ਝੋਟੀ ਆ ਦੋਸਤੋ, ਮੁੱਲ ਵੀ ਬਾਈ ਤੋਂ ਬਾਜ ਵੀ ਕਰਾਵਾਂਗੇ। ਲੈ ਚੱਲ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਘਰੇਲੂ ਪਰਿਵਾਰ ਕੋਲੋਂ ਵੀਡੀਓ ਦੋਸਤੋ ਬਣਾਈ ਦੀਆਂ ਤੇ ਵੱਧ ਤੋਂ ਵੱਧ ਜਿੰਨੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ, ਤੁਹਾਡੇ ਪਿਆਰ ਸਦਕਾ ਹੀ ਆਪਣਾ ਚੈਨਲ ਚੱਲਦਾ ਗਾ। ਦੇਖ ਸਕਦੇ ਆ
ਹਾਂ ਬਈ, ਇਧਰ ਨੂੰ।
ਸਿੰਗ ਮੂੰਹ ਮੱਥਾ ਦੇਖ ਸਕਦੇ ਦੋਸਤੋ। ਬਾਕੀ ਰੰਗ ਬਾਜ ਬਹੁਤ ਚੰਗਾ ਗਾ ਤੇ ਪਲੀ ਸੰਭੀ ਚੰਗੀ ਆ ਦੋਸਤੋ। ਕੱਦ ਕਾਠ ਠੀਕ ਆ। ਹਵਾਨਾ ਤਾਂ ਹੁਣ ਦੇਖ ਸਕਦੇ ਦੋਸਤੋ, ਨੇੜ ਤੋਂ ਵੇਖ ਸਕਦੇ। ਹਜੇ ਹਫਤਾ ਬਾਈਆਂ ਦਾ ਵੀ ਪਿਆ ਗਾ ਤੇ ਲੈ ਵੀ ਜਾਊਗੀ ਦੋਸਤੋ। ਪੁੜੇ ਪੜੇ ਹਜੇ ਇਹਨੇ ਨਵਾਏ ਨਹੀਂ ਬਾਹਲੇ। ਤੇ ਮੁੱਲ ਇਹਦਾ ਇੱਕ ਤੀਹ, ਵਿੱਚੋਂ ਮਾਣ ਤਾਣ ਹੋ ਜਾਊਗਾ।
ਇੱਕ ਤੀਹ। ਹੋ ਜੂਗਾ, ਹੋ ਜੂਗਾ।
ਤੇ ਫੋਨ ਨੰਬਰ?
ਅਠਾਨਵੇਂ ਇੱਕ ਅਠਤਾਲੀ ਚੁਰਾਨਵੇਂ ਛੇ ਅਠਾਸੀ।
ਹਾਂ ਠੀਕ ਆ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰਨਾ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।